ਮੈਨੂੰ ਆ ਜਾਓ ਫਿਰ ਸ਼ੇਰੋ, ਕਿਹਨੇ ਕਿਹਨੇ ਚਾਹ ਪੀਣੀ ਆ? ਤੇ ਇੱਥੇ ਹੀ ਸੌਂ ਗਏ ਅੱਜ ਰਾਤ ਨੂੰ, ਨੀਂਦ ਬੜੀ ਸੋਹਣੀ ਆਊ। ਮੂਹਰੋਂ ਉਧਰੋਂ ਬੰਦ ਕਰ ਦਾਂਗੇ, ਬਣੀ ਨਾ ਆਉਣ ਅੰਦਰ। ਮੈਂ ਤਾਂ ਨਾ ਇੱਥੇ ਹੀ ਲੰਮ ਲੇਟ ਹੋ ਜਾਗੇ ਮਿੱਤਰੋ। ਆਹ ਤੁਹਾਨੂੰ ਲੈ ਵੀ ਚਾਹ ਨੂੰ ਵੀ ਉਬਾਲਾ ਆ ਗਿਆ ਸੋਹਣਿਆ। ਆ ਜਾਓ ਫਿਰ, ਭੱਜਿਓ। ਗੁੱਡ। ਉਹ ਆਪਾਂ ਆਹ ਵੀ ਕਰ ਸਕਦੇ ਆ। ਕਿੱਥੇ ਆ ਵੇ? ਕੀ ਕਹਿੰਦਾ ਆਪਣਾ ਫਿਰ ਸਨੋਮੈਨ ਬਣ ਗਿਆ ਨਾ ਪੂਰਾ, ਹਨਾ? ਆਹ ਦੇਖੋ, ਆਹ ਖਾ ਗਿਆ ਇੱਥੇ, ਕਿਵੇਂ ਇਹਨੇ ਸਕ੍ਰੈਚ ਕੀਤੇ ਆ, ਕੈਰਟ ਵੀ ਖਾ ਗਿਆ। ਸਪੋਰਟ ਕਰਿਆ ਕਰੋ ਸਾਰੇ ਜਣੇ ਦੱਬ ਕੇ। ਚੈਨਲ ਕਰ ਲਓ ਸਬਸਕ੍ਰਾਈਬ YouTube ਤੇ ਜੇ ਨਹੀਂ ਕੀਤਾ, ਤੇ Facebook ਵਾਲੇ ਭੈਣ ਭਰਾ ਕਰ ਲਓ ਫੋਲੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਹਾਂਜੀ, ਕੀ ਹਾਲ ਚਾਲ ਆ ਸੰਗਤ? ਤੇ ਹੋਰ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ ਹੋਣੇ ਵੀ ਚਾਹੀਦੇ ਆ। ਇਹ ਰਾਤ ਇਹਦੇ ਉੱਤੇ ਦੇਖਿਆ ਸਨੋ ਪੈ ਗਈ ਆ ਸਾਰੇ ਤੇ ਦੁਬਾਰੇ, ਕਿੱਡਾ ਸੋਹਣਾ ਬਣ ਗਿਆ। ਵਿੱਚੋਂ ਦਿਖਾਈਏ ਫੇਰ ਤੁਹਾਨੂੰ, ਕਿਉਂਕਿ ਹੁਣ ਲਾਈਟਾਂ ਤਾਂ ਬੰਦ ਆ ਵਿਚਲੀਆਂ। ਦੇਖੋ, ਉਹ ਫੈਂਸ ਤੋਂ ਲਹਿ ਗਈ ਹੈ ਨਾ ਓਏ, ਉਹ ਬਣੀ ਵਿੱਚ ਵੜਦੇ ਕਰਦੇ ਕਰਕੇ। ਹੁਣ ਅੱਜ ਵੀ ਆਪਾਂ ਸੀਗੇ ਫ੍ਰੀ ਥੋੜੇ ਜੇ, ਤੇ ਮੈਂ ਕਿਹਾ ਟਾਈਮ ਪਾਸ ਨਹੀਂ ਸੀ ਹੁੰਦਾ, ਤੇ ਇਹਦੇ ਨਾ ਇੱਥੇ ਉਹ ਸਨੋਮੈਨ ਬਣਾਉਣੇ ਆ, ਜਿਹੜਾ ਉਹ ਨਹੀਂ ਬਣਾਇਆ ਹੋਇਆ ਹੁੰਦਾ, ਉਹ ਵਾਲਾ ਆਹ ਥਾਂ ਤੇ ਬਣਾਉਣੇ ਆ ਇੱਥੇ। ਚਲੋ ਕਰਗੇ ਸ਼ੁਰੂ। ਲੈ ਵੀ ਵਾਹਿਗੁਰੂ। ਆਹ ਜਿਵੇਂ ਆਹ ਇਹਦੇ ਨਾਲ ਨਾ ਆਹ ਜੁੜਿਆ ਹੋਇਆ, ਇਹਨੂੰ ਮੇਰਾ ਇਰਾਦਾ ਹੈਗਾ ਕੱਟ ਦਿੰਨੇ ਆ। ਸਨੋ ਬਹੁਤ ਆ ਇਹ, ਜ਼ਿਆਦੇ ਆ। ਤੇ ਇਹਨੂੰ ਫਿਰ ਇੱਥੇ ਰੱਖ ਦਈਏ, ਕਰਮ ਵਾਲੀ ਨੂੰ ਫੇਰ ਲੋੜ ਪਊਗੀ। ਸਨੋ ਹੀ ਬੜੀ ਹਾਰਡ ਹੋ ਗਈ ਆ ਬਾਬਿਓ ਆਹ ਵਾਲੀ ਤਾਂ। ਇੱਥੇ ਬਣਾਉਣੇ ਆ ਇਹਨੂੰ, ਨਾਲੇ ਆਹ ਇਹਦੇ ਨਾਲੋਂ ਐ ਕੱਟ ਜਿਹਾ ਹੋ ਜਾਊਗਾ ਵੀ ਇਹ। ਇਹ ਤਾਂ ਦਿਨੋਂ ਦਿਨ ਸਖਤ ਹੀ ਹੋਈ ਜਾਂਦੀ ਆ ਉਹ ਪਈ, ਕਿਉਂਕਿ ਵਿੱਚੇ ਤਾਂ ਆਪਣਾ ਪਲੱਸ 'ਚ ਹੋ ਜਾਂਦਾ ਹਨਾ, ਵਿੱਚੇ ਮਾਈਨਸ 'ਚ, ਤੇ ਉਨੀ ਹਾਰਡ ਹੋਈ ਜਾਂਦੀ ਆ। ਇੱਥੇ ਨਾ ਹਟ ਜਾਓ, ਇਹਦੇ ਪਹਿਲਾਂ ਬਣਾ ਹੀ ਲੈਂਦੇ।
ਤੁਸੀਂ ਵੀ ਕਹਿਣਾ ਕਿ ਕਿਹੜੇ ਕਿੱਤੇ ਲੱਗਿਆ ਹੋਇਆ ਇਹ, ਕਿਉਂਕਿ ਟੀਮ ਪਾਰਟਨਰ ਆਪਣੇ ਦੋਨੇ ਹੀ ਬਿਮਾਰ ਆ ਗਏ। ਉਹਨਾਂ ਨੂੰ ਐਂਡ ਤੇ ਸੱਦਾਂਗੇ ਜਦੋਂ ਇਹਦਾ ਹਾਰ ਸ਼ਿੰਗਾਰ ਕਰਨਾ ਹੋਇਆ ਉਦੋਂ। ਇੱਥੇ ਇਹ ਨਾ ਹਾਰਡ ਹੋ ਗਈ ਆ, ਕਿਉਂਕਿ ਸਨੋ ਪਈ ਆ ਤੇ ਇੱਕ ਉੱਤੇ ਇਹਦੇ ਪਾਣੀ ਪੂਣੀ ਛਿੜਕਿਆ ਹੋਇਆ ਕਰਕੇ। ਚੱਲ ਇੰਨਾ ਅੱਜ ਲਿਬੜਨ ਵਾਲਾ ਕੰਮ ਘੱਟ ਆ, ਕਿਉਂਕਿ ਉਹਦੇ ਦਾ ਵਿੱਚ ਉਹ ਸੀ, ਅੱਜ ਚੱਲ ਖੜਕੇ ਵਾਲਾ ਕੰਮ ਹੀ ਜ਼ਿਆਦੇ ਹੈਗਾ। ਇਹਨੂੰ ਆਪਾਂ ਕਰ ਲਾਂਗੇ ਹਿਸਾਬ 'ਚ। ਹਜੇ ਤਾਂ ਦੇਖਣ ਨੂੰ ਤੁਹਾਨੂੰ ਵੀ ਐਂ ਲੱਗੂਗਾ ਕਿ ਇਹ ਕਿਆ ਹੋ ਰਹਾ ਹੈ, ਕਿਉਂਕਿ ਨਾ ਆਹ ਸਿਰ ਹੋ ਗਿਆ ਇਹਦਾ, ਇਹ ਵੀ ਹਜੇ ਬਣਾਵਾਂਗੇ ਤੇ ਇੱਥੋਂ ਆਪਾਂ ਨੂੰ ਆਹ ਕੱਢਣਾ ਪੈਣਾ ਇਹ ਨੀਵਾਂ। ਹਾਂ, ਫਿਰ ਉਹਨੂੰ ਆਪਾਂ ਗੋਲ ਕਰਾਂਗੇ ਸਾਰੇ ਨੂੰ। ਇਹ ਵੀ ਉਹ ਆ, ਜੇ ਇਹਦੇ 'ਚ ਜਿੰਨਾ ਜਿੰਨਾ ਇਹ ਕੱਟ ਲਾ ਕੇ ਬਣਾਉਣੇ ਆ ਹਨਾ, ਓਨਾ ਹੀ ਉਹ ਵਧੀਆ ਸਨੋ ਲੈਂਦੀ ਆ। ਠੰਡ ਬਹੁਤ ਆ ਪਰ ਬਾਹਰ ਐਵੇਂ ਕਹਿੰਦਾ ਆਸੇ ਪਾਸਿਓਂ ਦੁਬਾਰੇ ਸਾਫ਼ ਕਰ ਦਾਂਗੇ। ਹੁਣ ਇਹਨੂੰ ਨਾ ਕਿਸੇ ਛੋਟੀ ਛੋਟੀ ਚੀਜ਼ ਨਾਲ ਇਹਨੂੰ ਤਰਾਸਣਾ ਪੈਣਾ ਗਾ। ਆਹ ਵੀ ਚੱਕਣੀ ਪੈਣੀ ਆ ਥੱਲੇ।
ਹੁਣ ਦੱਸੋ ਫਿਰ, ਬਣੀ ਗੱਲ? ਕੀ ਕਹਿੰਦਾ ਆਪਣਾ ਫਿਰ ਸਨੋਮੈਨ ਬਣ ਗਿਆ ਨਾ ਪੂਰਾ? ਨਾਲ ਹੀ ਦਰਖਤ ਦੇਖੋ, ਇਹ ਹੁੰਦਾ ਕ੍ਰਿਸਮਸ ਟਰੀ, ਇਹ ਤੇ ਵੀ ਨਾਲ ਦੀ ਨਾਲ ਸਨੋ ਪਈ ਵੀ ਆ। ਤੇ ਇੱਧਰ ਬੈਠੇ ਆ ਮਫਲਰ ਪਾਈ। ਇਹ ਹੁਣ ਇੱਕ ਸਾਈਡ ਬਣੀ ਆ, ਇੱਧਰ ਵੀ ਆਈਂ ਕੁਛ ਨਾ ਕੁਛ ਬਣਾਵਾਂਗੇ। ਤੇ ਜਿਹਨੇ ਜਿਹਨੇ ਚਾਹ ਪੀਣੀ ਆ, ਆ ਜਾਓ, ਦਮ ਚੜ੍ਹ ਗਿਆ। ਨਾਲੇ ਇੰਨਾ ਮਾਈਨਸ ਚ ਆ ਟੈਂਪਰੇਚਰ, ਪਰ ਤੁਹਾਨੂੰ ਪਤਾ ਕੰਮ ਕਰਦਿਆਂ ਨੂੰ ਗਰਮੀ ਲੱਗਦੀ ਆ। ਤੇ ਆ ਜਾਓ ਆਪਾਂ ਚਾਹ ਬਣਾਈਏ ਫਿਰ ਇਗਲੂ ਚ ਆਪਣੇ ਚ। ਊਂ ਤਾਂ ਇੱਧਰਲੀ ਸਾਈਡ ਤਾਂ ਤਰਪਾਲ ਵਿਛਾਈ ਵੀ ਆ, ਫਿਰ ਵੀ ਮੈਂ ਕਿਹਾ ਆਪਾਂ ਨਾ ਉਹ ਜਿਹੜੇ ਉੱਦੇ ਵਾਲੇ ਦੀਵੇ ਆ ਹਨਾ, ਮੋਮਬੱਤੀਆਂ, ਉਹ ਚਲਾ ਦਈਏ ਕੇਰਾਂ, ਫੇਰ ਕਰਦੇ ਆ ਕੰਮ ਦੂਜਾ। ਹੁਣ ਮੈਨੂੰ ਚੱਕਣੇ ਪੈਣਗੇ ਮੈਨੂੰ ਲੱਗਦਾ, ਹਾਂ, ਕਿਉਂਕਿ ਨਾ ਉੱਦੇ ਦੇ ਉਸ ਚੀਜ਼ ਨੂੰ 2-3 ਦਿਨ ਹੋ ਗਏ ਆ। ਲਾਈਟਰ ਨਾ ਠਰ ਜੇ, ਕਿ ਨਹੀਂ ਠਰਦਾ ਹੁੰਦਾ। ਅੱਛਾ, ਪਾਣੀ ਆ ਵਿੱਚ, ਪਾਣੀ ਨਹੀਂ, ਮੀਨਜ਼ ਸਨੋ ਆ ਵਿੱਚ, ਤਾਂ ਕਰਕੇ ਐਂ ਕਰਦੇ ਆ। ਮੈਨੂੰ ਉਹ ਜੋ ਮੈਂ ਬੋਲਦਾ ਨਾ, ਇਹ ਤੇ ਫੂਕ ਵੱਜ ਜਾਂਦੀ ਆ। ਚੱਲ ਪਾ, ਚੱਲ ਪਾ, ਚੱਲ ਪਾ। ਨਵਾਂ ਹੀ ਲਾ ਦਿੰਨੇ ਆ ਯਾਰ, ਨਵੇਂ ਹੈਗੇ ਆਪਣੇ ਕੋਲੇ। ਇਹ ਉਹਦੇ ਮੈਂ ਉਹਨੂੰ ਛੋਰ ਨੂੰ ਕਿਹਾ ਸੀ, ਮੈਂ ਕਿਹਾ ਬਾਹਰ ਲੈ ਆਈਂ, ਮਗਰੋਂ ਸਭ ਤੋਂ ਉਹ ਨਿਕਲਿਆ ਸੀ, ਉਹ ਵਿੱਚ ਹੀ ਛੱਡ ਗਿਆ। ਚੱਲ ਇੱਧਰਲੀ ਸਾਈਡ। ਪਰ ਬਾਹਰ ਨਾਲੋਂ ਵਾਕਈ ਬਾਈ ਟੈਂਪਰੇਚਰ ਦਾ ਬਹੁਤ ਜ਼ਿਆਦਾ ਫਰਕ ਆ। ਬਾਹਰ ਤਾਂ ਠੰਡ ਆ ਗਈ ਹਨਾ ਕਿੰਨੀ ਜ਼ਿਆਦਾ, ਤੇ ਇਹ ਨਿੱਘਾ ਗਾ। ਖੁਰਪੀ ਕਿੱਥੇ ਆ? ਖੁਰਪੀ, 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 ਖੁਰਪੀ। ਓਏ ਖੁਰਪੀ ਕਿੱਥੇ ਆ ਜਿਉਣਿਆ? ਇਹ ਜਿਉਣਿਆ। ਚੱਲ, ਇੱਧਰ ਤਿੰਨ ਹੀ ਆ ਗਏ। ਇੱਧਰਲੀ ਆਪਣੇ ਜਿਹੜਾ ਬੈਕ ਸਾਈਡ ਆ ਹਨਾ, ਇੱਧਰ ਚਾਰ ਆ ਗਏ, ਕਿਉਂਕਿ ਬਾਹਰ ਹੁਣ ਹਨੇਰਾ ਹੋਈ ਜਾਂਦਾ, ਦਿਨ ਦਾ ਛਪਾ ਜਿਹਾ ਹੋ ਚੱਲਿਆ। ਆਹ ਦੇਖੋ, ਇੱਧਰਲੇ ਵੀ ਚਲਾ ਦਈਏ।
ਇੱਧਰਲਾ ਡਿੱਗੀ ਪਿਆ ਯਾਰ। ਜਾਂ ਐਂ ਕਰਦੇ ਆ, ਨਵਾਂ ਹੀ ਲਾ ਦਿੰਨੇ ਆ ਇੱਧਰ ਵੀ। ਇਹਦੇ ਉੱਤੇ ਡਿੱਗੀ ਜਾਂਦੀ ਆ। ਮੈਂ ਤਾਂ ਉਹ ਕੀਤਾ, ਮੈਂ ਕਿਹਾ ਵੀ ਆਪਣਾ ਉੱਤੇ ਨਾ ਪਵੇ। ਓਏ, ਕਿੱਦਾਂ ਡਿੱਗਦਾ? ਕਹਿੰਦਾ ਫੋਨ ਉੱਤੇ ਟਿਕ ਟੋਕ ਬਣ, ਟਿਕ ਟਿਕ ਕਹਿੰਦਾ ਹੁੰਦਾ ਕਿ ਟਿਕ ਟੋਕ, ਹਨਾ? ਟਿਕ ਟਿਕ ਕਹਿੰਦਾ ਹੁੰਦਾ। ਹੁਣ ਇਹਦੇ ਚ ਵਿੱਚ ਸਨੋ ਜੰਮੀ ਪਈ ਆ। ਪਹਿਲਾਂ ਤਾਂ ਸਨੋ, ਮੈਂ ਨਾ ਅੱਜ ਇੱਕ ਹੋਰ ਵੀਡੀਓ ਦੇਖੀ ਆ। ਆਪਣੇ ਆਹ ਸਨੋ ਦੂਜੀ ਆ, ਜੰਮਣ ਵਾਲੀ ਨਹੀਂ, ਉਹ ਸਨੋ ਜੰਮਣ ਵਾਲੀ ਆ। ਉਹ ਕੀ ਕਰਦਾ, ਮੰਨ ਲਓ ਇੱਕ ਲੱਕੜ ਲੈਂਦਾ, ਮੰਨ ਲਓ ਇੱਕ ਡੰਡਾ ਜਿਵੇਂ ਆਪਣਾ ਕਹੀ ਦਾ ਜਾਂ ਕਾਹੇ ਦਾ ਵੀ ਬਾਹਾਂ ਹੁੰਦਾ, ਤੇ ਉਹਦੇ ਆਸੇ-ਪਾਸੇ ਸਾਰੀ ਸਨੋ ਲਵੇਟ ਦਿੰਦਾ ਤੇ ਉਹਨੂੰ ਮੁੜ ਕੇ ਕੱਢ ਕੇ ਤੇ ਸਾਈਡ ਤੋਂ ਉਹ ਕਰਦਾ ਤੇ ਉਹਦੀ ਇੱਕ ਹਿਸਾਬ ਦੀ ਉਹ ਚਿਮਨੀ ਬਣਾ ਲੈਂਦਾ ਬਾਬੇ, ਤੇ ਸਨੋ ਨਹੀਂ ਪਿਘਲਦੀ। ਸਨੋ ਉਵੇਂ ਹੀ ਰਹਿੰਦੀ ਹੈਗੀ ਉਹਦੇ 'ਚ। ਹੁਣ ਇਹਦਾ ਧਿਆਨ ਰੱਖਣਾ ਪਊ ਕਿਉਂਕਿ ਥੱਲੇ ਹੈਗੀ ਵੀ ਤਰਪਾਲ ਆ, ਇਹ ਤੇ ਨਾ ਡਿੱਗ ਪਿਆ ਕੇ। ਕੱਲ ਵੀ ਸਨੋ ਪਈ ਆ ਕਾਫੀ ਹਨਾ, ਤੇ ਉਹਦੇ ਨਾਲ ਹਾਰਡ ਹੋ ਗਿਆ ਸਾਰਾ ਉੱਤੋਂ ਜਮਾਂ ਐ ਫੁੱਲ। ਹੁਣ ਇਹ ਮੇਰੇ ਹਿਸਾਬ ਨਾਲ ਉਨੇ ਦਿਨ ਨਹੀਂ ਢਹਿੰਦਾ ਜਿੰਨੇ ਦਿਨ ਆਪਾਂ ਇਹਨੂੰ ਉਨਾ ਟਾਈਮ, ਜਿੰਨਾ ਟਾਈਮ ਆਪਾਂ ਇਹਨੂੰ ਆਪ ਨਹੀਂ ਢਾਉਂਦੇ। ਆਹ ਕੋਈ ਜ਼ਿਆਦਾ ਤਕੜਾ ਸਟੋਰਮ ਸਟੂਰਮ ਆਇਆ ਹਨਾ, ਤੇ ਜਾਂ ਕਿਸੇ ਨੇ ਕੋਈ ਵਹਿਬਤ ਕਰਤੀ ਤਾਂ ਗੱਲ ਵੱਖਰੀ ਆ। ਓਨੀਆਂ ਤਾਂ ਇਹਦੇ ਚੋਂ ਨਹੀਂ ਭਾਫਾਂ ਨਿਕਲਦੀਆਂ ਜਿੰਨਾ ਮੇਰੇ ਮੂੰਹ ਚੋਂ ਨਿਕਲਦੀਆਂ। ਸਮਾਨ ਨਾਲ ਦੀ ਨਾਲ ਸਾਂਭੀ ਚੱਲ ਗਏ, ਨਹੀਂ ਕਈ ਵਾਰੀ ਸਨੋ ਸਨਾ ਚ ਮੁੜ ਕੇ ਉਹ ਲੁਕ ਜਾਂਦਾ ਹੈਗਾ। ਲੈ ਵੀ ਵਾਹਿਗੁਰੂ, ਇਹਨੂੰ ਕਰਤਾ ਇੱਧਰ। ਆ ਜਾਓ, ਹੁਣ ਤੁਹਾਨੂੰ ਪਿਆਈਏ ਚਾਹ ਆਪਾਂ। ਉਹ ਡਿੱਗ ਪਿਆ ਯਾਰ, ਉਹ ਵੀ ਡਿੱਗੂਗਾ, ਦੂਜਾ ਵੀ ਖੜ ਜੂ। ਉਹ ਉਧਰਲੇ ਡਿੱਗ ਪਏ ਆ, ਆਹ ਜਿਹੜੀਆਂ ਮੋਮਬੱਤੀਆਂ ਲਾਈਆਂ।
ਹੁਣ ਨਾ ਕੈਮਰਾ ਥੋੜਾ ਨੇੜੇ ਰੱਖਿਆ ਹੋਇਆ ਤੁਹਾਨੂੰ ਤਾਂ ਭਲਾ ਹੋਰੂ ਜੇ ਦੀਂਹਦਾ ਹੋਵੇ ਤੇ ਨਹੀਂ ਵਧੀਆ ਹੈਗਾ ਉਹ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਹੁਣ ਇਹ ਚੱਲ ਪਏ, ਚੱਲ ਪਿਆ। ਆ ਜਾਓ ਫਿਰ ਸ਼ੇਰੋ, ਕਿਹਨੇ ਕਿਹਨੇ ਚਾਹ ਪੀਣੀ ਆ? ਹਾਂ ਵੀ ਮਿੱਤਰੋ, ਤੇ ਆ ਜਾਓ ਫਿਰ ਚਾਹ ਪਿਆ ਦਈਏ। ਚਾਹ ਸਪੈਸ਼ਲ, ਸਪੈਸ਼ਲ ਇਗਲੂ ਚਾਹ, ਸਨੋ ਦੇ ਘਰ 'ਚ ਸਪੈਸ਼ਲ ਚਾਹ ਬਣ ਰਹੀ ਆ। ਆ ਜਾਓ ਕਿਹਨੇ ਕਿਹਨੇ ਪੀਣੀ ਆ। ਸਿਲੰਡਰ ਵੀ ਆਪਣਾ ਵਧੀਆ ਚੱਲੀ ਜਾਂਦਾ। ਆ ਦੇਖੋ, ਦਿਖਾ ਵੀ ਦਿੰਨੇ ਆ ਤੁਹਾਨੂੰ। ਆ ਦੇਖੋ, ਦੁੱਧ ਵੀ ਲਿਆਂਦਾ ਸੀ ਆਪਾਂ ਤੇ ਕੱਪ ਵੀ ਆ ਤੇ ਉਹਦੇ ਕਹਿਣ ਨੂੰ ਗੜਬੀ ਵੀ ਆ। ਵਧੀਆ ਨਾ ਯਾਰ, ਆ ਦੇ ਤਾਂ ਉੱਚਾ ਹੈਗਾ। ਆ ਜਿਹੜੀ ਹੁਣ ਮੈਂ ਉਹ ਕਹਾ ਵਧੀਆ ਹੋ ਗਿਆ ਹੁਣ ਤਾਂ ਵੈਸੇ। ਨਾਲੇ ਤਾਂ ਆਹ ਦੇਖੋ, ਆਹ ਹਵਾ ਕ੍ਰਾਸ ਹੁੰਦੀ ਹੋ ਗਈ ਆ ਇਹਦੇ ਚੋਂ। ਆ ਜਿਹੜੀਆਂ ਵਿਚਾਲੇ ਆਹ ਗਈ ਆਪਣੀ ਕੀ ਨਾਂ ਲੈਂਦੇ ਹੁੰਦੇ ਫੈਂਸ ਆ ਹਨਾ, ਤੇ ਇਹਦਾ ਕੀ ਆ, ਹਵਾ ਲੰਘਣ ਕਰਕੇ ਆ ਡਿੱਗੀ ਆ ਇੰਨੀ ਕੁ, ਤੇ ਚੱਲ ਹੁਣ ਇਹ ਆ ਹਵਾ ਕ੍ਰਾਸ ਹੁੰਦੀ ਆ ਵਿੱਚੋਂ। ਦੁੱਧ ਪਾਤਾ ਗਾ ਅੱਗੇ ਨਾ, ਹੁਣ ਤਾਂ ਚੱਲ ਅੰਦਰ ਸੈੱਟ ਜਿਹਾ ਹੋ ਗਿਆ। ਜਦੋਂ ਦੁੱਧ ਨਹੀਂ ਪਾਇਆ, ਉਹ ਚਾਹ ਨੂੰ ਉਬਾਲਾ ਨਹੀਂ ਆਉਂਦਾ ਹੁੰਦਾ, ਭਾਫ ਨਿਕਲਦੀ ਹੁੰਦੀ ਆ ਤੇ ਅੰਦਰ ਐ ਧੂੰਆਂ ਧੂੰਆਂ ਹੀ ਹੋਇਆ। ਤਾਂ ਨਿੱਘਾ ਹੀ ਬੜਾ ਬਣ ਗਿਆ ਯਾਰ, ਖਣੀ ਅੱਗ ਚੱਲੀ ਜਾਂਦੀ ਆ ਹਨਾ ਅੰਦਰ। ਇਹ ਤਾਂ ਐਂ ਲੱਗਦਾ ਜਿਵੇਂ ਆ ਵੀ ਲਾਹ ਕੇ ਬਹਿ ਜਾ, ਕੋਈ ਚੱਕਰ ਹੀ ਨਹੀਂਗਾ। ਬੜਾ ਘੈਂਟ ਬਣ ਗਿਆ ਬਾਬਿਓ, ਨਿੱਘਾ ਨਿੱਘਾ ਹੈਗਾ। ਮੋਮਬੱਤੀਆਂ ਬਾਰੀ ਨਾਲ ਬੁਝ ਜਾਂਦੀਆਂ, ਜਗ ਪੈਂਦੀਆਂ। ਉਹ ਦੇਖੋ, ਉਹ ਰਹਿ ਗਈ, ਉਹ ਰਹਿ ਗਈ ਤੇ ਇੱਧਰ ਵੀ ਆ ਇੱਕ ਹੀ ਰਹਿ ਗਈ ਆ। ਹੁਣ ਚੱਲ ਬਿੰਦੇ ਬਿੰਦੇ ਰਹਿਣ ਦਿੰਦੇ ਚਲਾਉਣ ਨੂੰ। ਆਹ ਵਧੀਆ ਆਪਾਂ ਤੇ ਇੱਥੇ ਹੀ ਸੌਂ ਗਏ ਅੱਜ ਰਾਤ ਨੂੰ, ਨੀਂਦ ਬੜੀ ਸੋਹਣੀ ਆਊ। ਮੂਹਰੋਂ ਉਧਰੋਂ ਬੰਦ ਕਰ ਦਾਂਗੇ, ਬਣੀ ਨਾ ਆਉਣ ਅੰਦਰ। ਮੈਂ ਤਾਂ ਨਾ ਇੱਥੇ ਹੀ ਲੰਮ ਲੇਟ ਹੋ ਜਾਗੇ ਮਿੱਤਰੋ। ਆਹ ਤੁਹਾਨੂੰ ਆਹਾ ਹਾ ਹਾ ਹਾ। ਆਹ ਦੇਖੋ ਕਿੰਨਾ ਥਾਂ ਗਾ ਸਾਰੇ ਚ। ਇੱਥੇ ਹੀ ਸੌਂਨੇ ਅੱਜ, ਕੰਬਲ ਲਿਆਉਣੇ ਆ, ਕਾਹੇ ਦੀ ਲੋੜ ਨਹੀਂ, ਜਿੰਨਾ ਕਿ ਨਿੱਘਾ ਨਾ ਅੱਗ ਮਚਾਉਣ ਦੀ ਵੀ ਨਹੀਂ ਲੋੜ, ਬਹੁਤ ਨਿੱਘਾਸ ਆ ਅੰਦਰ। ਚਾਹ ਬਣੀ ਜਾਂਦੀ ਆ, ਚਾਹ ਨਾ ਉਬਲ ਜੇ ਫੇਰ ਪੈਨੇ ਆ, ਪਹਿਲਾਂ ਚਾਹ ਦੇਖ ਲਈਏ। ਉਹ ਆ ਤਰਪਾਲ ਮੈਂ ਤਾਂ ਲੈ ਆਇਆ ਚੱਕ ਕੇ ਯਾਰ, ਮੁੜ ਕੇ ਨਾ ਆਪਣੇ ਕੋਲੇ ਉਦਾਂ ਦੇ ਕੱਪੜੇ ਨਹੀਂ ਹੈਗੇ, ਉਹ ਸਕੀ ਪੈਂਟਾਂ ਜੀਆਂ ਤੇ ਨਹੀਂ ਉਹ ਸਨੋ ਹੌਲੀ ਹੌਲੀ ਸਰੀਰ ਦੀ ਗਰਮੈਸ਼ ਨਾਲ ਅੰਦਰ ਉਹ ਪਿਘਲ ਜਾਂਦੀ ਆ, ਮੰਨ ਲਓ ਪਿੰਡੇ ਨਾਲ, ਨਹੀਂ ਤਾਂ ਝੜ ਜਾਂਦੀ ਆ ਚੱਲ। ਤੇ ਉਹ ਤਾਂ ਕਰਕੇ ਉਹ ਕੀਤਾ ਮੈਂ। ਮੈਂ ਆਹ ਵਧੀਆ ਨਾਲੇ ਆ ਵਿਛੇ ਹੀ ਰਹਿਣ ਦਾਂਗੇ ਇੱਥੇ। ਲੈ ਵੀ ਚਾਹ ਨੂੰ ਵੀ ਉਬਾਲਾ ਆ ਗਿਆ ਸੋਹਣਿਆ। ਹੁਣ ਦੇਖਿਓ ਭਾਫਾਂ ਫੇਰ ਚੜ੍ਹਦੀਆਂ।
ਕਿਹਨੂੰ ਕਿਹਨੂੰ ਆਪਣਾ ਇਹ ਚੀਜ਼ ਪਸੰਦ ਆਈ ਹੈ, ਇਹ ਬਣਾਇਆ ਹੋਇਆ ਤੁਹਾਨੂੰ ਬਾਹਰੋਂ ਹਜੇ ਦਿਖਾਉਣਾਗਾ। ਪਹਿਲਾਂ ਉਹ ਜਿਹੜਾ ਆਪਾਂ ਇੱਕ ਤਾਂ ਉਹ ਸਨੋਮੈਨ ਬਣਾਤਾ ਹਨਾ, ਤੇ ਨਾਲ ਉਹਦੇ ਟਰੀ ਆਗਾ ਜਿਹੜਾ ਕ੍ਰਿਸਮਸ ਟਰੀ ਮੰਨ ਲਓ ਟਰੀ, ਤੇ ਉੱਤੇ ਸਨੋ ਪਈ ਵੀ ਆ ਤੇ ਉਹ ਸਾਰਾ ਜਾਗਦਾ ਹੈਗਾ ਟਰੀ। ਤੇ ਹੁਣ ਜੋ ਥੋੜਾ ਹਨੇਰਾ ਹੋ ਗਿਆ ਫੇਰ ਤੁਸੀਂ ਫੇਰ ਨਜ਼ਾਰਾ ਦੇਖਿਓ। ਉਦੋਂ ਅੰਦਰ ਵੀ ਇੱਕ ਇੱਥੇ ਬਲਬ ਦੀ ਸਹੂਲਤ ਕਰਦੇ ਆਂਗੇ, ਫਿਰ ਰਾਤ ਨੂੰ ਰਵਾਂਗੇ ਇਹਦੇ 'ਚ ਇੱਕ ਦਿਨ। ਆਪਾਂ ਦੇਖਣਾ ਹੀ ਆ, ਚੈਲੰਜ ਲੈ ਕੇ ਉੱਠ ਕੇ ਅੰਦਰ ਜਾ ਵੜਾਂਗੇ ਜੇ ਠੰਡ ਲੱਗੀ, ਵੀ ਕਿੰਨਾ ਟਾਈਮ ਆਪਾਂ ਪੈ ਸਕਦੇ ਹਾਂ। ਮੈਨੂੰ ਪਤਾ ਮੈਂ ਪੈ ਸਕਦਾ ਇੱਥੇ, ਕਿਉਂਕਿ ਨਿੱਘਾ ਬਹੁਤ ਹੈਗਾ, ਠੰਡ ਹੈ ਨਹੀਂ। ਕੱਲਾ ਚਾਹ ਦਾ ਕੱਪ ਨਾ ਹੋਵੇ ਤੇ ਨਾਲ ਗੱਪ ਸ਼ੱਪ ਹੋਵੇ। ਲੈ ਵੀ ਮਿੱਤਰੋ, ਚਾਹ ਹੋ ਗਈ ਆਪਣੀ ਰੈਡੀ। ਤੇ ਕੌਣ ਕੌਣ ਆ ਚਾਹਵਾਨ ਫਿਰ ਚਾਹ ਪੀਣ ਦਾ, ਉਹ ਵੀ ਠੰਡ 'ਚ ਤੇ ਉਹ ਵੀ ਸਨੋ ਦੇ ਘਰ ਦੇ ਵਿੱਚ ਬਹਿ ਕੇ? ਆ ਜਾਓ ਫਿਰ, ਭੱਜਿਓ। ਊਂ ਇੱਕ ਚੀਜ਼ ਆ, ਇਹ ਤੇ ਮਾੜੀ ਜਿਹੀ ਐਂ ਰੱਖ ਦਿੰਦੇ, ਬਿੰਦ 'ਚ ਹੀ ਪੀਣ ਵਾਲੀ ਹੋ ਜਾਊਗਾ, ਕਿਉਂਕਿ ਮੈਂ ਚਾਹ ਠੰਡੀ ਪੀਨਾ ਗਾ ਹਨਾ, ਮੈਂ ਬਾਹਲੀ ਗਰਮ ਨਹੀਂ ਪੀਂਦਾ। ਥੋੜੀ ਜਿਹੀ ਹੁਣ ਮੇਰੇ ਹਿਸਾਬ ਨਾਲ ਆਹ ਪ੍ਰੋਬਲਮ ਆ ਰਹੀ ਹੋਊ, ਇਹਦਾ ਧੂੰਆਂ, ਭਾਫ ਚੜੀ ਜਾਂਦੀ ਆ ਅੰਦਰ ਜਾਂ ਚਾਹ ਦੀ, ਉਹਦੇ ਕਰਕੇ ਤੁਹਾਨੂੰ ਲੱਗਦਾ ਹੋਊਗਾ। ਇਹ ਮਾੜੀ ਜਿਹੀ ਪਈ ਰਹਿਣ ਦੇ। ਉਹ ਨਹੀਂ ਇੱਕ ਕੀ ਸੋਡਾ ਬਣਾਉਂਦੇ ਗਰਮੀਆਂ 'ਚ ਪਾਕਿਸਤਾਨ 'ਚ ਮੈਨੂੰ ਲੱਗਦਾ ਹਨਾ, ਤੇ ਉਹ ਐਂ ਬਰਫ਼ 'ਚ ਉਹਨੂੰ ਘੁਕਾਈ ਜਾਂਦੇ ਆ, ਡੋਂਗੇ ਜਿਹੇ ਨੂੰ ਘੁਕਾਈ ਜਾਂਦੇ ਆ, ਤੇ ਵਿੱਚ ਫਿਰ ਐਂ ਕਰਕੇ ਦੁੱਧ ਪਹਿਲਾਂ ਸੋਡਾ ਪਾਤਾ, ਉਹ ਜਮਾਂ ਫਰੀਜ਼ ਹੋ ਜਾਂਦਾ, ਫੇਰ ਉਹਦੇ 'ਚ ਆਪਣਾ ਉਹਨੂੰ ਐਂ ਹਿਲਾਈ ਜਾਂਦੇ ਆ, ਹਿਲਾਈ ਜਾਂਦੇ ਆ, ਤੇ ਉਹ ਬੜਾ ਘੈਂਟ ਬਣ ਜਾਂਦਾ ਸੰਘਣਾ ਸੰਘਣਾ ਜਿਹਾ। ਉਹ ਮਤਲਬ ਪਾਕਿਸਤਾਨ ਦੀਆਂ ਵੀਡੀਓ ਆ ਉਹ, ਆਪਣੇ ਨਹੀਂ ਮੈਨੂੰ ਲੱਗਦਾ। ਆ ਜਾਓ, ਆ ਜਾਓ, ਆ ਜਾਓ, ਕਹਿੰਦੇ ਮਿੱਠਾ ਰੋਕ ਕੇ ਤੇ ਪੱਤੀ ਠੋਕ ਕੇ ਵਾਲੀ ਚਾਹ ਦਾ ਕੌਣ ਕੌਣ ਸ਼ੌਕੀਨ ਆ ਮਿੱਤਰੋ? ਸੋ ਵੀ ਸਾਡੀ ਸਪੈਸ਼ਲ ਚਾਹ। ਆਏ ਹਾਏ ਹਾਏ ਹਾਏ, ਦੁੱਖ ਹੀ ਤੋੜਤੇ ਆ ਮਿੱਤਰੋ, ਜਿੰਨੀ ਕੁ ਸਵਾਦ ਬਣੀ ਆ। ਇਹ ਪਹਿਲਾਂ ਮੈਂ ਕੱਲ ਉਹ ਕਰਨ ਲੱਗਿਆ, ਅੱਜ ਮੈਂ ਕਿਹਾ ਚੱਲ ਯਾਰ ਆਹੀ ਕੰਮ ਕਰਦੇ ਆ। ਕੱਲਾ ਚਾਹ ਦਾ ਕੱਪ ਨਾ ਹੋਵੇ, ਨਾਲ ਕਹਿੰਦੇ ਗੱਪ ਸ਼ੱਪ ਵੀ ਹੋਵੇ। ਕੌਣ ਆ? ਮੈਨੂੰ ਐਂ ਲੱਗਾ ਜਿਵੇਂ ਇੱਧਰੋਂ ਇਹ ਨੌਕ ਕਰੀ ਜਾਂਦੇ ਹੁੰਦੇ ਆ। ਬਾ ਦਿਨ ਛਿਪਣ ਵਾਲਾ ਹੀ ਆ, ਫਿਰ ਤੁਹਾਨੂੰ ਬਾਹਰ ਦਾ ਸੀਨ ਦਿਖਾਉਣਾ ਜਿਹੜਾ ਆਪਾਂ ਉਹ ਸਾਰਾ ਕੁਝ ਕੀਤਾ ਗਾ, ਕਿਉਂਕਿ ਉਹ ਲਾਈਟਾਂ ਜਗੀ ਜਾਂਦੀਆਂ ਊਂ ਤਾਂ, ਤੇ ਤੁਹਾਨੂੰ ਪਤਾ ਰਾਤ ਨੂੰ ਬਾਹਲੀਆਂ ਸੋਹਣੀਆਂ ਲੱਗਣਗੀਆਂ ਉਹ ਵਾਲੀਆਂ।
ਸਪੋਰਟ ਕਰਿਆ ਕਰੋ ਯਾਰ ਸਾਰੇ ਨਾ ਭੈਣ ਭਰਾ, ਆਪਣਾ ਚੈਨਲ ਸਬਸਕ੍ਰਾਈਬ ਕਰਾਓ ਵੱਧ ਤੋਂ ਵੱਧ ਤੇ YouTube ਤੇ, ਤੇ ਨਾਲ ਦੀ ਨਾਲ ਬੈਲ ਆਈਕਨ ਜ਼ਰੂਰ ਹਨਾ ਅਗਲੇ ਨੂੰ ਕਹਿ ਦਿਆ ਕਰੋ। ਤੇ Facebook ਵਾਲੇ ਜਿਹੜੇ ਭੈਣ ਭਰਾ ਹੈਗੇ ਆ ਉਹ ਵੀ ਕਰੋ ਫੋਲੋ ਯਾਰ, ਨਾਲੇ ਸ਼ੇਅਰ ਕਰੋ ਵੀਡੀਓ ਨੂੰ। ਆਪਾਂ ਇੰਨਾ ਜ਼ੋਰ ਲਾ ਲਾ ਵੀਡੀਓ ਬਣਾਉਣੇ ਆ, ਮਾੜਾ ਜਿਹਾ ਵਾਇਰਲ ਕਰਿਆ ਕਰੋ ਹਨਾ। ਤੇ ਨਾਲ ਦੀ ਨਾਲ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ, ਵੀ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਆਪਣਾ। ਫਿਰ ਕੋਈ ਹੋਰ ਚੀਜ਼ ਦੱਸ ਦਿਓ ਸਨੋ ਦੀ ਬਣਾਉਣੀ ਹੋਈ, ਆਪਾਂ ਉਹ ਵੀ ਬਣਾ ਦਾਂਗੇ। ਇੱਕ ਅੱਧਾ ਦਿਨ ਘਰੇ ਆ, ਫਿਰ ਆਪਾਂ ਕੰਮ ਤੇ ਜਾਣਾ ਸ਼ੁਰੂ ਕਰ ਦੇਣਾ ਉਸ ਤੋਂ ਬਾਅਦ। ਸਪੋਰਟ ਕਰਿਆ ਕਰੋ ਸਾਰੇ ਜਣੇ ਦੱਬ ਕੇ ਨਾ ਭਰਾ ਨੂੰ, ਬਹੁਤ ਜ਼ੋਰ ਲੱਗਦਾ ਯਾਰ, ਸੱਚੀ ਬਹੁਤ ਮਿਹਨਤ ਲੱਗਦੀ ਆ। ਤੁਹਾਡੇ ਸਾਹਮਣੇ ਆ, ਆਹ ਚੀਜ਼ਾਂ ਦੇ ਉੱਤੇ 2 ਦਿਨ ਖਾਧੇ ਆ ਹਨਾ ਇਹਨਾਂ ਨੇ। ਅੱਜ ਉਹ ਸਨੋਮੈਨ ਜਿਹਾ ਬਣਾਇਆ ਹੈਗਾ ਤੇ ਅੱਜ ਅੱਧੀ ਦਿਹਾੜੀ ਵਾਂਗੂ ਲੱਗ ਗਈ ਅੱਜ ਉਹ ਇਹ ਸਾਰੀਆਂ ਚੀਜ਼ਾਂ ਤੇ। ਸਪੋਰਟ ਕਰੋ ਮਾੜੀ ਜੀ ਨਾ, ਫਿਰ ਇੰਨੇ ਨਾਲ ਬੰਦੇ ਨੂੰ ਵੀ ਹੌਸਲਾ ਹੋ ਜਾਂਦਾ ਕੰਮ ਕਰਨ ਵਾਲੇ ਨੂੰ, ਨਹੀਂ ਦਿਲ ਜਿਹਾ ਟੁੱਟ ਜਾਂਦਾ ਗਾ ਵੀ ਯਾਰ ਉੱਥੇ ਕੀ ਖੜੇ ਆਂਗੇ ਹਨਾ, ਕਿੰਨਾ ਚਿਰ ਹੋ ਗਿਆ, ਹੁਣ ਤਾਂ ਸਾਲ ਤੋਂ ਉੱਤੇ ਹੋ ਗਿਆ। ਲੋਕੀ ਕਿਤੋਂ ਦੀ ਕਿਤੇ, ਖੈਰ ਆਪਾਂ ਉਹ ਚਵਲਾਂ ਨਹੀਂ ਨਾ ਮਾਰਦੇ ਜਿਹੜੀਆਂ ਲੋਕੀ ਮਾਰ ਲੈਂਦੇ ਆ ਗਣੀ, ਤਾਂ ਕਰਕੇ ਆ। ਬਾਕੀ ਫਿਰ ਜਿਵੇਂ ਤੁਸੀਂ ਕਹਿਣੇ ਹੁੰਦੇ ਵੀ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ, ਫਿਰ ਚੜਾਓ ਤੁਣਕਾ ਤੁਣਕਾ, ਆਹੀ ਟਾਈਮ ਆ ਆਪਣੇ ਕੋਲੇ ਹੁਣ। ਲੈ ਮਿੱਤਰੋ, ਅੱਜ ਆਹ ਦੇਖੋ ਹੁਣ ਸਨੋ ਭਾਜੀ ਕਿੱਦਾਂ ਦੇ ਲੱਗ ਰਹੇ ਆ ਤੁਹਾਨੂੰ। ਆ ਮਫਲਰ ਵੀ ਮੇਰਾ ਹੀ ਆ, ਗਲਵਜ਼ ਨਹੀਂ ਮੇਰੇ ਬਸ, ਤੇ ਇੱਥੇ ਲਾਏ ਆ ਬਟਨ ਦੇਖ ਲਓ ਤੇ ਅੱਖਾਂ, ਨੱਕ। ਇੱਕ ਚੀਜ਼ ਆ ਹਨਾ, ਹੁਣ ਸੁਬਾਹ ਤਾਂ ਹੀ ਪਤਾ ਲੱਗੂਗਾ, ਆਪਣੇ ਇੱਥੇ ਬਣੀ ਬਹੁਤ ਜ਼ਿਆਦੇ ਰਹਿੰਦੇ ਆ। ਇਹ ਨਾ ਹੋਵੇ ਸੁਬਾਹ ਨੂੰ ਨਾਲ ਤਾਂ ਮੇਰਾ ਆਹ ਢਾਹ ਦੇਣ ਤੇ ਨਾਲੇ ਗਾਜਰ ਖਾ ਜਾਣ, ਕਿਉਂਕਿ ਉਹਨਾਂ ਦੀ ਤਾਂ ਫੇਵਰੇਟ ਹੁੰਦੀ ਆ। ਤੇ ਆਪਣਾ ਟਰੀ ਆ ਗਿਆ ਤੇ ਇੱਧਰ ਇੱਥੇ ਸਨੋ ਪਈ ਵੀ ਆ। ਹੁਣ ਦੱਸੋ ਕਿੱਦਾਂ ਲੱਗ ਰਿਹਾ? ਜਿਹੜੇ ਮੈਂ ਤੁਹਾਨੂੰ ਉਹ ਨਹੀਂ ਕਹਿੰਦਾ ਬਣੀ ਵੀ ਆਹ ਨਾ ਖਾ ਜਾਣ ਆਪਣੀ ਕੈਰਟ ਗਾਜਰ, ਆਓ ਬੈਠੇ ਆ ਦੇਖ, ਇਹਨੂੰ ਨਾ ਆਪਣੇ ਰੋਟੀ ਰਾਟੀ ਪਾ ਦਿੰਦੇ ਹੁੰਦੇ ਆ ਜਿਹੜੀਆਂ ਮੁੜ ਕੇ ਆਉਂਦੀਆਂ, ਤੇ ਇੱਥੇ ਹੀ ਰਹਿੰਦੇ ਆ। ਸਾਰੀਆਂ ਪੈੜਾਂ ਇਹਨਾਂ ਨੇ ਕੀਤੀਆਂ ਹੋਈਆਂ ਇਹਦੇ ਤੇ, ਹਿਸਾਬ ਲਾ ਲਓ। ਹੁਣ ਜਾਂ ਤਾਂ ਇਹਦਾ ਨੱਕ ਖਾ ਕੇ ਸੁਬਾਹ ਤਾਈਂ ਤਾਂ ਗੱਲ ਵੱਖਰੀ ਆ, ਜੇ ਬਚ ਗਿਆ ਹਨਾ ਤਾਂ ਕੀ ਕਹਿਣਾ। ਆ ਦੇਖੋ ਹੈ ਵੀ ਐਡੀ ਗਾਜਰ ਆ ਗਈ ਇਹ ਐਡੀ। ਮੈਨੂੰ ਸੋਹਣਾ ਬੜਾ ਲੱਗ ਰਿਹਾ, ਤੁਸੀਂ ਦੱਸ ਦਿਓ ਬਾਕੀ ਤੁਹਾਨੂੰ ਕਿੱਦਾਂ ਲੱਗਦਾ। ਤੇ ਆਪਣਾ ਟਰੀ ਜਗੀ ਜਾਂਦਾ ਨਾਲ ਦੀ ਨਾਲ। ਬਾਕੀ ਤੁਸੀਂ ਆਪਣੇ ਵਿਊ ਦੇਣਾ ਤੇ ਅੱਗ ਦੇ ਵਾਂਗੂ ਫੈਲਾ ਦਿਓ ਯਾਰ ਵੀਡੀਓ। ਹੋਰ ਚੱਲੀਏ ਕੇਰਾਂ ਅੰਦਰ ਹੁਣ ਦਮ ਲਈਏ। ਹਾਲ ਆ ਗਿਆ ਨੇ ਆਖਿਆ ਕਿਤੇ ਮੈਨੂੰ ਹੀ ਪਾਉਂਦਾ ਕੁਛ। ਆ ਬੈਠਾ, ਜਾਣਾ ਜਾ ਵੜਾ ਅੰਦਰ। ਬ੍ਰੈਡ ਖਾਧੇ ਤਾਂ ਹੈ, ਤੈਨੂੰ ਪਾਏ ਸੀਗੇ ਅੱਜ। ਹਾਂ ਲੈ ਲੈ, ਡਰਦਾ ਹੀ ਨਹੀਂ ਉਹ। ਦੇਖੀ ਆਈ ਜਾਂਦਾ, ਉਰੇ ਨੂੰ ਆਈ ਜਾਂਦਾ ਨੇੜੇ ਨੇੜੇ। ਆ ਜਾ, ਆ ਜਾ। ਉਹ ਇਹ ਤਾਂ ਜਮੇ ਨਹੀਂ ਡਰਦਾ, ਆ ਗਿਆ ਜਮਾ ਕੋਲੇ। ਆ ਜਾ, ਆ ਜਾ, ਆ ਜਾਓ, ਆ ਜਾਓ। ਉਹ ਜਮੇ ਨਹੀਂ ਡਰਦਾ ਯਾਰ ਇਹ। ਮੈਂ ਤਾਂ ਕਿਤੇ ਵੀ ਨਹੀਂ ਇੰਨਾ ਨੇੜੇ ਗਿਆ ਇਹਦੇ। ਆ ਜਾਓ। ਇਹਨੂੰ ਨਾ ਫਿਰ ਮਿੱਤਰੋ ਉਹਦੀ ਸਮੈਲ ਆਈ ਜਾਂਦੀ ਆ ਗਾਜਰਾਂ ਦੀ ਤੇ ਗ੍ਰੇਪਸਾਂ ਦੀ। ਗ੍ਰੇਪਸ ਵੀ ਰੱਖੇ ਵੇ ਆ ਹਨਾ, ਤੇ ਤਾਂ ਕਰਕੇ ਮੈਨੂੰ ਲੱਗਦਾ ਆਈ ਜਾਂਦਾ। ਆ ਦੇ ਕਿਆ ਉਹ ਠੀਕ ਆ। ਉਹ ਮੈਂ ਨਹੀਂ ਉਹ ਰੱਖਿਆ ਬਾਲਟੀ, ਉਹਦੇ ਕੋਲੇ ਜਾਂਦਾ ਮੇਰੇ ਹਿਸਾਬ ਨਾਲ। ਇਹਨੂੰ ਉਹੀ ਸਮੈਲ ਆਈ ਜਾਂਦੀ ਹੈ ਜਾਂ ਭੁੱਖਾ ਗਾ, ਦੇਖਦਾ ਨਹੀਂ ਅੰਦਰੋਂ। ਇਹਨੂੰ ਹੋਰ ਪਾ ਦਿੰਨੇ ਆ। ਉਹ ਭੱਜ ਗਏ। ਹੁਣ ਮੈਂ ਤੁਰਿਆ ਨਾ ਮਾੜਾ ਜਿਹਾ ਹਨਾ, ਜਿੱਦਾਂ ਹੀ ਮੈਂ ਮਾੜਾ ਜਿਹਾ ਤੁਰਿਆ ਤੇ ਉਹ ਭੱਜ ਗਿਆ ਜੀ। ਫਿਰ ਦਿਖਾਈਏ ਤੁਹਾਨੂੰ ਉਹਦੇ ਕਹਿਣ ਵਾਂਗੂ ਰਾਤ ਦਾ ਵਿਊ, ਵਿਊ, ਵਿਊ। ਇਹ ਦੇਖੀਏ ਕਿਵੇਂ ਲੱਗਦਾ। ਬਣੀ ਨਾ ਵਿਚਾਰਾ ਅੰਦਰ ਬੈਠਾ ਹੋਵੇ, ਹੋਰ ਮੈਂ ਠਾ ਦਾਂ ਉਹਨੂੰ ਹਨਾ। ਦਿਖਾਵਾਂ ਤੁਹਾਨੂੰ। ਆ ਤਾਂ ਹੈਗਾ ਬਾਹਰੋਂ ਤੇ ਆਪਣਾ ਇੱਧਰ ਬੈਠਾ। ਗਾਜਰ ਹੈ ਤਾਂ ਹੀ ਤਾਂ ਬਚੀ ਵੀ ਆ ਉਹਦੇ ਤੋਂ, ਬਾਕੀ ਅੱਗੇ ਦਾ ਉਹਦੇ ਕਹਿਣ ਵਾਂਗੂ ਪਤਾ ਨਹੀਂ ਕੀ ਹੋਣਾ। ਆਹ ਦੇਖੋ। ਉਹ ਨਾ ਮੇਰੇ ਕੋਲੇ ਲਾਈਟ ਪਈ ਸੀਗੀ ਤੇ ਵਧੀਆ ਲੱਗਦੀ ਆ ਨਾ, ਉਹਦੇ ਤੇ ਲਾਤੀ ਆ, ਅੰਦਰ ਰੱਖਤੀ ਆ ਵੀ ਉਹ ਸਾਰਾ ਇਗਲੂ ਹੁਣ ਆਪਣਾ ਜਾਗਦਾ ਅੰਦਰੋਂ ਵੀ। ਤੇ ਆ ਇੱਧਰੋਂ ਦੇਖੋ, ਉਹਦੇ ਚ ਵਧੀਆ ਚਾਨਣ ਆ ਨਾ। ਖੜ ਜਾ, ਉਹਨੂੰ ਸਾਈਡ ਨੂੰ ਕਰ ਦਈਏ ਥੋੜਾ ਜਿਹਾ। ਹੁਣ ਦੇਖੋ, ਗੁੱਡ। ਉਹ ਆਪਾਂ ਆਹ ਵੀ ਕਰ ਸਕਦੇ ਆ। ਕਿੱਥੇ ਆ ਵੇ? ਐ ਨਹੀਂ ਪ੍ਰੋਪਰ ਲਾਈ ਵੀ ਹੁੰਦੀ ਲਾਈਟ, ਜਿਵੇਂ ਮੂਵੀਆਂ ਮਾਵੀਆਂ ਵਾਲੇ ਲਾਉਂਦੇ ਹੁੰਦੇ ਆ, ਉਹ ਕੰਮ ਬਣ ਗਿਆ ਨਾ ਪੂਰਾ ਮਾਹੌਲ। ਮਾਹੌਲ ਬੇਬੀ ਹੋ ਗਿਆ ਨਾ, ਮਾਹੌਲ ਬੇਬੀ। ਦੇਖੋ ਜਾਗਦਾ। ਮਾਈਨਸ ਹੈਗਾ ਟੈਂਪਰੇਚਰ 25-25 ਵਾਂਗੂ, ਆਰਾਮਦਾਰੀ ਨਾਲ ਆ ਪੂਰਾ। ਤੇ ਫਿਰ ਮੈਂ ਕਿਹਾ ਤੁਹਾਨੂੰ ਇਹ ਰਾਤ ਦਾ ਵਿਊ ਵੀ ਆਪਾਂ ਇਗਲੂ ਦਾ ਦਿਖਾਉਣਾ ਸੀ ਤੇ ਆ ਸਨੋਮੈਨ ਬਣਾਇਆ ਕਰਕੇ ਤੇ ਮੈਂ ਬਾਹਰ ਆਇਆ ਠੰਡ 'ਚ। ਆਹ ਸਾਰੇ ਘਰ ਆ ਗਏ, ਸ਼ਾਂਤੀ ਆ, ਲੋਕ ਸੁੱਤੇ ਪਏ ਆ, ਆਪਾਂ ਹੀ ਆ ਇਕੱਲੇ।
ਮੈਂ ਦੱਸਿਆ ਸੀਗਾ ਨਾ ਤੁਹਾਨੂੰ ਕੱਲ੍ਹ ਵੀ ਇਹ ਸੁੰਘਦਾ ਫਿਰਦਾ ਬਣੀ, ਆਹ ਦੇਖੋ, ਤੇ ਕੰਮ ਕਰੂਗਾ। ਤੇ ਆਹ ਕਰਤਾ ਅੱਜ। ਇਹ ਕੱਲ੍ਹ ਦਾ ਬਚਿਆ ਰਿਹਾ ਹਨਾ। ਆਹ ਦੇਖੋ, ਆਹ ਖਾ ਗਿਆ ਇੱਥੇ ਕਿਵੇਂ ਇਹਨੇ ਸਕ੍ਰੈਚ ਕੀਤੇ ਆ, ਕੈਰਟ ਵੀ ਖਾ ਗਿਆ। ਪਰ ਇਹ ਤਾਂ ਜੰਮ ਗਈ ਬਾਬਿਓ ਜਮਾਂ। ਤੇ ਆਹ ਸਾਰਾ ਮਫਲਰ ਮੁਫਲਰ, ਆਹ ਬਟਨ ਬੁਟਨ ਸਾਰਾ ਕੁਝ ਖਿਲਾਰ ਗਿਆ। ਇਹ ਮੈਂ ਕੱਲ੍ਹ ਹੀ ਦੱਸਿਆ ਸੀ, ਮੈਂ ਕਿਹਾ ਇਹਨੂੰ ਸਮੈਲ ਆਈ ਜਾਂਦੀ। ਦੋ ਤਾਂ ਗ੍ਰੇਪਸ ਸੀਗੇ ਹਨਾ, ਜਿਨ੍ਹਾਂ ਦੀਆਂ ਅੱਖਾਂ ਬਣੀਆਂ ਹੋਈਆਂ ਸੀ, ਉਹ ਵੀ ਖਾ ਗਿਆ ਸਾਰਾ ਕੁਝ। ਹੁਣ ਮੈਂ ਹੋਰ ਚੀਜ਼ ਲੈ ਆਇਆ, ਉਹਦਾ ਬਣਾ ਕੇ ਫੇਰ ਲਾਉਣਾ ਤੁਹਾਨੂੰ। ਪਰ ਇਹਨੇ ਕੰਮ ਕਰਤਾ। ਹੁਣ ਇੱਥੇ ਥੱਲੇ ਫਿਰਦਾ, ਕਿੱਥੇ ਆ? ਇੱਥੇ ਕਿਤੇ ਹੀ ਫਿਰਦਾ ਗਾ ਹੁਣ ਫੇਰ। ਆ ਜੀਂ, ਹੁਣ ਇਹ ਖਾ ਲਈਂ ਭਰਾਵਾ। ਲੈ ਵੀ ਅੱਖਾਂ ਵੀ ਲੱਗ ਗਈਆਂ। ਇਹ ਨਾ ਮੈਂ ਉਹਦਾ ਬਣਾਇਆ ਇੱਕ ਨਾ, ਉਹ ਜਿਹੜਾ ਚੀਜ਼ ਸਲਾਈਸਾਂ ਜਿਹੀਆਂ ਨਹੀਂ ਲਿਆਉਂਦੇ ਹੁੰਦੇ ਸੀ, ਉਹਦੇ ਉੱਤੇ ਇਹ ਹੁੰਦਾ ਚੜ੍ਹਿਆ ਹੋਇਆ, ਪਲਾਸਟਿਕ ਹੀ ਆ ਇਹ ਇੱਕ ਹਿਸਾਬ ਦੀ, ਮੋਮ ਜਿਹੀ, ਇਹਨੂੰ ਜਿੱਧਰ ਨੂੰ ਮਰਜ਼ੀ ਮੋੜ ਲਓ, ਕਰ ਲਓ। ਇਹ ਲਾ ਦਿੰਨੇ ਹੁਣ ਫਿਰ, ਹੋਰ ਕੀ ਆ। ਦੇਖਦੇ ਹਾਂ ਕਿੰਨੀ ਕੁ ਖੜ ਜੂ ਤਾਂ। ਕਿਉਂ? ਬਣ ਗਿਆ ਨਾ ਫੇਰ ਦੁਬਾਰੇ। ਹੁਣ ਇਹਨੂੰ ਖਾ ਲਾ ਕਹਿ ਤੂੰ, ਇਹ ਨਹੀਂ ਤੇਰੇ ਖਾਣ ਵਾਲੀ ਚੀਜ਼ ਵੈਸੇ ਹੈਗੀ, ਤੇ ਨਾ ਹੀ ਇਹ ਤੋਂ ਖਾਧਾ ਜਾਣਾ ਮੇਰੇ ਹਿਸਾਬ ਨਾਲ। ਅੱਜ ਨਾ ਇਹ ਤੋਂ 2 ਕੁ ਘੰਟੇ ਪਹਿਲਾਂ ਮੀਂਹ ਪੈਂਦਾ ਸੀਗਾ ਬਾਈ, ਫਰੀਜ਼ਿੰਗ ਰੇਨ ਹਨਾ। ਮੈਂ ਉਦੋਂ ਗਿਆ ਉਧਰ ਕਟਿੰਗ ਕਰਾਉਣ, ਤੇ ਆਹ ਜਿਹੜਾ ਆਹ ਖੜਕਾ ਸੁਣਦਾ ਪੈਰਾਂ ਨਾਲ, ਇਹ ਸਾਰਾ ਜੰਮ ਹੀ ਗਿਆ ਐ ਉੱਤੇ ਕਾਰਾਂ ਕੂਰਾਂ ਤੇ ਹਨਾ। ਆਹ ਦੇਖੋ, ਆਹ ਸਾਰੀ ਐ ਪਾਪੜੀ ਚੜ੍ਹ ਗਈ ਸਾਰੇ ਕਾਸੇ ਤੇ। ਇੰਨੀ ਫਰੀਜ਼ਿੰਗ ਰੇਨ ਹੋਈ ਅੱਜ ਬਹੁਤ ਜ਼ਿਆਦੇ। ਤੇ ਸਟਾਪ ਸਾਈਨਾਂ ਤੇ ਹਨਾ, ਲਾਈਟਾਂ ਲੂਟਾਂ ਤੇ ਗੱਡੀਆਂ ਰੋਕਦੀਆਂ ਨਹੀਂ, ਜੋ ਰੋਕ ਕੇ ਤੋਰਦੇ ਆ, ਸਲਿੱਪ ਹੀ ਕੱਢੀ ਜਾਂਦੀਆਂ ਮੁੜ ਕੇ। ਲੈ ਵੀ ਦੁਬਾਰੇ ਤਿਆਰ ਕਰਤਾ ਆਪਾਂ ਆਪਣਾ ਸਨੋਮੈਨ। ਮੈਨੂੰ ਤਾਂ ਇਹ ਮੀਂਹ ਜ਼ਿਆਦੇ ਵੀ ਇਹਨੂੰ ਨਾ ਲੈ। ਉਹ ਬਣੀ ਭਰਾਵਾ, ਕੀ ਭਾਲਦਾ ਤੂੰ? ਇਹਦੇ ਉੱਤੇ ਵੀ ਗੇੜੇ ਕੱਢ ਗਿਆ ਓਏ। ਇੱਥੋਂ ਦੀ ਉਹ ਤਾਂ ਗਿਆ ਗਾ ਚੜ੍ਹ ਕੇ। ਆਹ ਦੇਖਿਓ, ਆਹ ਇਹਦੀਆਂ ਪੈੜਾਂ ਆਹ ਸਾਰੀਆਂ। ਵਾਹ ਬੇਟਾ। ਤੇ ਆਹ ਸਿੱਟਤੀ, ਇਹ ਖਾ ਲੂਗਾ ਜਿਹੜਾ ਜਿੰਨਾ ਕੁ ਉਹਦਾ ਨੱਕ ਜਿਹਾ ਰਹਿ ਗਿਆ ਸੀ ਅੰਦਰ ਅੰਦਰ, ਓਨਾ ਕੁ ਆਪਾਂ ਛੱਡਤਾ ਫਿਰ ਦੁਬਾਰੇ। ਮੈਂ ਵੀ ਤੂੰ ਖਾ ਲਾ ਇਹਨੂੰ ਹੁਣ, ਤੂੰ ਰਾਂਝਾ ਰਾਜੀ ਕਰ ਲਾ, ਸਾਡਾ ਕੀ ਆ। ਬਾਈ ਲਾਤਾ, ਇੱਕ ਬਟਨ ਹੋਰ ਲਾ ਦਿੰਨੇ ਆ, ਫਿਰ ਚੱਲਦੇ ਆ ਅੰਦਰ। ਇਹ ਕਹਿੰਦਾ ਮੈਂ ਕੱਲਾ ਹੀ ਆ, ਦੇ ਦੋਨੇ ਹੱਥ ਕਰਕੇ ਸੱਦੀ ਜਾਂਦਾ, ਕਹਿੰਦਾ ਆ ਜਾਓ, ਆ ਜਾਓ, ਮੇਰੇ ਕੋਲੇ ਆ ਜਾਓ ਕਹਿੰਦਾ। ਦੋਨੇ ਹੱਥ ਕਰਕੇ ਵਿਚਾਰਾ ਵਾਜਾਂ ਮਾਰੀ ਜਾਂਦਾ। ਠੰਡ ਬਾਹਲੀ ਆ, ਨਹੀਂ ਤਾਂ ਤੇਰੇ ਕੋਲੇ ਬਹਿ ਜਾਂਦੇ ਅੱਜ ਫੇਰ। ਆਹ ਜਿਹੜੀ ਫੈਂਸ ਅਲੱਗ ਦੀਂਹਦੀ ਹੈ ਨਾ, ਇਹ ਫਰੀਜ਼ਿੰਗ ਰੇਨ ਜੰਮੀ ਵੀ ਹੈ ਇੱਥੇ ਸਾਰੀ। ਆਹ ਦੇਖੋ, ਇੱਥੇ ਵੀ ਸਾਰੇ ਕਿਤੇ। ਇੱਕ ਚੀਜ਼ ਤਾਂ ਰਹਿ ਹੀ ਗਈ ਸੀ, ਤੁਸੀਂ ਦੱਸਿਆ ਹੀ ਨਹੀਂਗਾ। ਸਮਾਈਲੀ ਵੀ ਸਮਾਈਲ ਕਰਦਾ ਇਹ। ਲੈ ਹੁਣ ਦੱਸੋ।
ਦੱਸੋ ਹੁਣ ਪੂਰੀ ਹੋ ਗਈ ਨਾ ਘਾਟ? ਇਹ ਦੱਸਿਆ ਹੀ ਨਹੀਂ ਸੀ ਤੁਸੀਂ ਵੀ ਰਹਿ ਗਿਆ। ਜਿਹੜਾ ਕੋਈ ਯਾਦ ਆਈ ਜਾਂਦਾ, ਨਾਲ ਦੀ ਨਾਲ ਐਡ ਕਰੀ ਜਾਂਦਾ ਇਹਦੇ। ਬਣ ਗਈ ਨਾ ਹੁਣ ਗੱਲ। ਅਸਲ 'ਚ ਸਮੈਲੀ ਨਹੀਂ, ਗੁੱਡ ਆ ਫਿਰ, ਨਹੀਂ ਜ਼ਿਆਦਾ ਓਵਰ ਹੋ ਜਾਣੀ ਸੀ ਜੇ ਬਾਹਲੀ ਉਹ ਕਰਦੇ। ਤੇ ਸਪੋਰਟ ਕਰਿਆ ਕਰੋ ਸਾਰੇ ਜਣੇ ਦੱਬ ਕੇ। ਚੈਨਲ ਕਰ ਲਓ ਸਬਸਕ੍ਰਾਈਬ YouTube ਤੇ ਜੇ ਨਹੀਂ ਕੀਤਾ, ਤੇ Facebook ਵਾਲੇ ਭੈਣ ਭਰਾ ਕਰ ਲਓ ਫੋਲੋ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਦੇਖੋ ਹੁਣ ਤੁਸੀਂ ਵਿਊ।